ਹੀ ਸਾਰਾ ਹੀ ਰੋੜ੍ਹ ਗਏ, ਸਾਰਾ ਬਰੂਦ ਰੋੜ੍ਹ ਗਏ। ਜਦੋਂ ਇਹ ਗੱਲਾਂ ਸ਼ਾਮ ਸਿੰਘ ਅਟਾਰੀ ਜੀ ਦੇ ਕੰਨਾਂ ਵਿੱਚ ਪਈਆਂ ਕਿ ਗਦਾਰ ਇਹ ਕਰ ਗਏ ਨੇ, ਤਾਂ ਉਹਨਾਂ ਨੇ ਕਿਹਾ ਕਿ ਸਿੰਘੋ, ਸਮਾਂ ਆ ਗਿਆ ਏ, ਪੰਥ ਨੂੰ ਪਿੱਠ ਨਹੀਂ ਵਿਖਾਵਾਂਗੇ, ਭਾਵੇਂ ਤੋਪਾਂ ਅੱਗੇ, ਭਾਵੇਂ ਬੰਦੂਕਾਂ ਅੱਗੇ, ਭਾਵੇਂ ਉਹਨਾਂ ਕੋਲ ਚੜ੍ਹਦੇ ਤੋਂ ਚੜ੍ਹਦੇ ਹਥਿਆਰ ਆ, ਮਗਰ ਪਿੱਠ ਨਹੀਂ ਵਿਖਾਵਾਂਗੇ। ਤਿੰਨ ਵਾਰੀ ਐਸੇ ਹੱਲੇ ਕੀਤੇ ਸਿੰਘਾਂ ਨੇ ਕਿ ਉਹਨਾਂ ਨੂੰ ਪਿੱਛੇ ਧਕੇਲ ਕੇ ਰੱਖ ਦਿੱਤਾ, ਐਸੇ ਵਾਰ ਕੀਤੇ। ਮਗਰ ਤੋਪਾਂ ਸੀ ਤੇ ਉਹਨਾਂ ਕੋਲ ਸ਼ਸਤਰ, ਤਲਵਾਰ, ਨੇਜੇ, ਇਹ ਵਾਲੀ ਚੀਜ਼ਾਂ ਨਾਲ ਲੜ ਰਹੇ ਸੀ। ਤਾਂ ਹੌਲੀ ਹੌਲੀ ਚਿੱਟਾ ਬਾਣਾ ਜਿਹੜਾ ਸੀ ਲਾਲ ਹੁੰਦਾ ਗਿਆ, ਤਾਂ ਉੱਥੇ ਸ਼ਹਾਦਤ ਦਾ ਜਾਮ ਪੀਤਾ। ਦੱਸਦੇ ਨੇ ਕਿ ਮਹਾਰਾਜਾ, ਸੌਰੀ, ਦੱਸਦੇ ਨੇ ਕਿ ਸ਼ਾਮ ਸਿੰਘ ਅਟਾਰੀ ਜੀ ਦੇ ਹੱਥ ਵਿੱਚੋਂ ਜਿਹੜੀ ਤਲਵਾਰ ਸੀ, ਜਿਹਦੇ ਨਾਲ ਉਹਨਾਂ ਨੇ ਬਹਾਦਰੀ ਨਾਲ ਜੰਗ ਲੜੀ ਸੀ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹ ਤਲਵਾਰ ਉਹਨਾਂ ਦੀ ਮੁੱਠੀ ਵਿੱਚ ਹੀ ਰਹੀ। ਸਿੰਘਾਂ ਨੇ ਬੜਾ ਜ਼ੋਰ ਲਾਇਆ।